ਵੀਰ ਜੀ, ਕੀ ਨਾਮ ਆਪਣਾ?
ਕਰਨਪੁਰੀ।
ਹੈਂ?
ਕਰਨਪੁਰੀ।
ਕਰਨ ਜੀ, ਕੀ ਗੱਲ ਹੋਈ ਆ?
ਇਹ ਨਿਹੰਗ ਸਿੰਘ ਪੰਜ ਸੱਤ ਆ ਗਏ, ਆਪਣੇ ਘਰੇ ਗਲ ਪਏ ਆ ਕੇ। ਪਰਮਿੰਦਰ ਸਿੰਘ ਵਲਟੋਹੇ ਦਾ, ਖਡੂਰ ਸਾਹਿਬ ਰਹਿੰਦਾ, ਗੋਇੰਦਵਾਲ, ਸੋਰੀ, ਗੋਇੰਦਵਾਲ ਰਹਿੰਦਾ ਜੇਲ੍ਹ ਦੇ ਪਿੱਛੇ। ਅਸੀਂ ਅੱਜ ਤੋਂ 10 ਦਿਨ ਪਹਿਲਾਂ ਉਹਨੂੰ ਕਹਿ ਕੇ ਵੀ ਆਏ ਕਿ ਅਸੀਂ ਪੈਸੇ ਦੇ ਤੇ ਰਾਜੀਨਾਮਾ ਹੋ ਗਿਆ। ਫਿਰ 10 ਤੋਂ 15 ਬੰਦੇ ਲੈ ਕੇ, ਇਨੋਵਾ ਲੈ ਕੇ ਆ ਗਿਆ ਸਾਡੇ ਘਰੇ, ਕਿਰਪਾਨਾਂ ਲੈ ਕੇ। ਠੀਕ ਹੈ ਜੀ, ਤੇ ਮੈਂ ਬਾਜ਼ਾਰ ਗਿਆ, ਡੈਡੀ ਨੇ ਮੈਨੂੰ ਫੋਨ ਕੀਤਾ, ਕਰਨ ਪੁੱਤ ਘਰੇ ਆਏ, ਇਸ ਤਰ੍ਹਾਂ 12-13 ਬੰਦੇ ਆਏ। ਤੇ ਮੈਂ ਉਸੇ ਵੇਲੇ ਆ ਗਿਆ ਘਰੇ ਤੇ ਆਉਂਦਿਆਂ ਨੂੰ ਤੂੰ ਤੂੰ ਮੈਂ ਮੈਂ ਹੁੰਦੀ, ਅਮਨ ਵੀ ਮੇਰਾ ਭਰਾ ਤੇ ਦੋ ਤਿੰਨ ਜਣੇ ਆਈ ਬਸ, ਉਹ ਹੀ 12-13 ਜਣੇ, ਉਹ 12-13 ਜਣੇ ਇਨੋਵਾ ਤੇ ਪੂਰੀ ਤਿਆਰੀ ਨਾਲ ਆਏ, ਕਿਰਪਾਨਾਂ ਕਿਰਪੂਨਾਂ ਲੈ ਕੇ। ਤੁਹਾਨੂੰ ਪਤਾ ਨਹੀਂ ਸਾਡੇ ਕੋਈ ਸੰਦ ਨਹੀਂ ਹੈਗਾ। ਤੇ ਉਹ ਜਦੋਂ ਉਹਨਾਂ ਨੇ ਗੁੱਟ ਵੱਢਿਆ, ਫਿਰ ਅਸੀਂ ਇਨੋਵਾ ਦੇ ਸ਼ੀਸ਼ੇ ਭੰਨੇ ਤੇ ਫਿਰ ਉਹ ਅੱਗੇ ਲਾ ਕੇ ਇੱਟਾਂ ਉੱਟਾਂ ਮਾਰ ਕੇ ਭੱਜ ਗਏ।
ਕੀ ਕਾਹਦੀ ਕਿਹੜੀ ਗੱਲੋਂ ਝਗੜਾ ਹੋਇਆ ਇਹਨਾਂ ਨਾਲ?
ਕੋਈ ਝਗੜਾ ਨਹੀਂ, ਕੋਈ ਐਵੇਂ ਨਜਾਇਜ਼ ਪੈਸੇ ਮੰਗਦਾ, ਫਿਰੌਤੀ ਲੈਂਦਾ ਸਾਡੇ ਕੋਲ।
ਕਾਹਦੀ ਫਿਰੌਤੀ ਹੈ?
ਐਵੇਂ ਪੈਸੇ ਕਿ ਫਿਰ ਮੈਨੂੰ 1,75,000 ਰੁਪਇਆ ਦੋ।
ਅੱਛਾ, 1 ਲੱਖ। ਕੰਮ ਕਾਹਦਾ ਕਰਦੇ ਹੋ?
ਆਪਣਾ ਡੇਅਰੀ ਦਾ, ਨਾਲ ਮੋਬਾਈਲਾਂ ਦੀ ਦੁਕਾਨ, ਨਾਲ ਕਰਿਆਨੇ ਦੀ ਦੁਕਾਨ।
ਅੱਛਾ।
ਇਹ ਨਿਹੰਗ ਸਿੰਘ ਮਜ਼੍ਹਬੀ ਸਿੱਖਾਂ ਦਾ ਵਾ ਤੇ 1,75,000 ਕਹਿੰਦਾ ਮੇਰੇ ਖਾਤੇ 'ਚ ਪਾਓ, ਨਹੀਂ ਤਾਂ ਮੈਂ ਤੁਹਾਡੇ ਟੱਬਰ ਨੂੰ ਅੱਗ ਲਾ।
ਹੁਣ ਡੈਥ ਕਿਹਦੀ ਹੋਈ ਆ?
ਮੇਰੇ ਪਿਓ ਦੀ।
ਕੀ ਗੁੱਟ ਵੱਢਿਆ ਸੀ?
ਗੁੱਟ ਵੱਢਿਆ ਤੇ ਹਸਪਤਾਲ ਵਾਲਿਆਂ ਨੇ ਇਹਨਾਂ ਨੇ ਕੋਈ ਨਹੀਂ ਕਾਰਵਾਈ ਕੀਤੀ, ਜਦੋਂ ਅਸੀਂ ਲੈ ਗਏ ਬਿਲਕੁਲ ਸਹੀ, ਬਿਲਕੁਲ ਸਹੀ, ਬਿਲਕੁਲ ਮਤਲਬ ਕਿ ਗੱਲਾਂ ਬਾਤਾਂ ਕਰਦੇ, ਖੂਨ ਨਾ ਚੜ੍ਹਨ ਕਰਕੇ।
ਤੁਹਾਡੇ ਨਾਲ ਕੀ ਹੋਇਆ?
ਮੇਰਾ ਨਾਂ ਕਰਨਪੁਰੀ, ਮੇਰੇ ਦਾਤਰ ਮਾਰਿਆ ਹਾਂਜੀ, ਖੱਬੇ ਭਾਈ।
ਨਹੀਂ ਨਹੀਂ, ਤੁਹਾਡੇ ਹੱਥ ਤੇ? ਠੀਕ ਹੈ। ਕੀ ਮੰਗ ਕਰਦੇ ਆ ਪੁਲਿਸ ਪ੍ਰਸ਼ਾਸਨ?
ਪੁਲਿਸ ਪ੍ਰਸ਼ਾਸਨ ਤੋਂ ਇਹਨਾਂ ਦੀ ਕਾਰਵਾਈ ਕੀਤੀ ਜਾਵੇ। ਪਰ ਉਹ ਹੈਗੇ 9 ਤੋਂ 10 ਜਣੇ ਹੀ।
ਕਿੰਨੇ ਜਾਣੇ ਹੋਣਗੇ ਟੋਟਲ? ਤੇ ਮਹੱਲੇ ਮੁਹੱਲੇ ਵਾਲੇ ਕੇ ਛੜਾਇਆ?
ਮਹੱਲੇ ਵਾਲਿਆਂ ਨੂੰ ਪਤਾ ਨਹੀਂ, ਆਉਂਦੇ ਜਾਂਦੇ ਜਦੋਂ 2 ਮਿੰਟ ਬੈਠੇ, ਆਈ ਕਿਹਾ ਚਾਹ ਪਾਣੀ ਪੀਓ, ਘਰੇ ਬਹੋ, ਉਹਨਾਂ ਆਉਂਦੇ ਕਿਰਪਾਨਾਂ ਕੱਢ ਕੇ ਕਹਿੰਦੇ ਗਲੀ 'ਚ ਵੱਜੋ, ਗਲੀ 'ਚ ਵੱਜੋ, ਤੁਹਾਡੇ ਘਰ ਦੇ ਅੱਗ ਲਾ ਦਾਂ, ਕਰਦਾ ਉਹ ਕਰਦਾ ਸਾਰਾ ਕੁਝ ਕਰਦਾ।
ਅੱਛਾ, ਠੀਕ।
ਲੋਕਾਂ ਨੂੰ ਇਨਸਾਫ ਨਾ ਦਿਵਾਉਣ ਵਾਲੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਜਿਹੜੇ ਕਤਲ ਕਰਾਉਣ ਵਾਲੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੁਲਿਸ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ।
ਘਰ ਆ ਗਏ ਆ, ਨਿਹੰਗ ਪੈ ਗਏ ਆ ਤੇ ਆਹ ਬੰਦੇ ਦੀ ਬਾਂਹ ਵੱਢੀ ਆ, ਵੇਖੋ।
ਕੌਣ ਪਿਆ, ਕੌਣ ਕਰੇ?
ਨਿਹੰਗ ਸਿੰਘ ਕੀ 5 6 7 ਸੱਤ ਨਿਹੰਗ, ਸੱਤ ਨਿਹੰਗ ਆਏ ਜੋ।
ਪਤਾ ਲੱਗਾ ਉਹਨਾਂ ਦਾ ਕੌਣ ਆ?
ਕੁਲਵਿੰਦਰ ਸਿੰਘ ਜੋ ਵਲਟੋਹੇ ਦਾ।
ਕੀ ਗੱਲ ਕੀ ਇਹਨਾਂ ਦੀ?
ਗੱਲ ਕੋਈ ਨਹੀਂ ਹੋਈ ਕਿਸੇ ਨਾਲ, ਦਾ ਕੋਈ ਮਾੜਾ ਮੋਟਾ ਹੈਗਾ ਸੀ ਤੇ ਉਹਨਾਂ ਨੇ ਪੈਸੇ ਦੇ ਕੇ ਉਹਨਾਂ ਨੇ ਨਿਹੰਗਾਂ ਨੂੰ ਘਲਾਤਾ ਇਹਦੇ ਨਾਲ। ਇਹਨਾਂ ਤੋਂ ਗਿਆ ਬਾਹਰ, ਚਾਹ ਪਾਣੀ ਪੀਓ, ਠੰਡੇ ਹੋ ਕੇ ਜਾਓ, ਕੋਈ ਗੱਲ ਨਹੀਂ ਗੀ। ਤੇ ਬਾਹਰ ਚਲੇ ਗਏ, ਬਾਹਰ ਕੱਢਦੇ ਰਹੇ ਉਹਨਾਂ ਨੂੰ ਤੇ ਮੈਂ ਬਾਹਰ ਆ ਕੇ ਗੁੱਟ ਵੱਢ ਦਿੱਤਾ ਉਹਦਾ ਨਿਹੰਗ ਨੇ।
ਕੀ ਮਾਰਿਆ ਕੀ?
ਆਹ ਵੀਡੀਓਗ੍ਰਾਫੀ ਹੈਗੀ ਸਾਡੇ ਕੋਲ ਸਾਰੀ।
ਕੀ ਮਾਰਿਆ ਕੀ ਤੇ?
ਕਿਰਪਾਨਾਂ ਮਾਰੀਆਂ।
ਕੱਲਾ ਇਸੇ ਦੇ ਹੀ ਹੈ ਕਿ ਹੋਰ ਵੀ ਕੋਈ?
ਉਹ ਦੂਜੇ ਦੇ ਵੀ ਆਵੇ ਨਾਲ ਪਿਆ ਮੁੰਡਾ ਇਹਦਾ ਵੀ। ਆਹ ਅੰਗੂਠਾ ਉਧਰ ਵੇਖੋ।
ਤੇ ਕੀ ਮੰਗ ਕਰੋ, ਕੀ ਮੰਗ ਕਰੋਗੇ ਹੁਣ?
ਹਾਂਜੀ, ਮੰਗ ਸਾਡੀ ਇਹੋ, ਸਾਨੂੰ ਇਨਸਾਫ ਦਿੱਤਾ ਜਾਵੇ ਇਹ ਬੰਦੇ ਦਾ ਜਿਹੜਾ ਮਾਰਿਆ ਇਹਨਾਂ ਨੇ, ਤੇ ਕਾਰਵਾਈ ਫੁੱਲ ਹੋਣੀ ਚਾਹੀਦੀ ਆ।
ਕੀ ਮੰਗ?
ਮਾਰ ਗਏ ਆ,
ਮਾਰ ਗਏ ਆ, ਹਾਂ, ਮਾਰ ਕੇ ਗਏ ਆ। ਹਾਂ, ਤੇ ਆਹ ਡਾਕਟਰ ਤੇ ਕਾਰਵਾਈ ਹੋਣੀ ਚਾਹੀਦੀ ਜਿਹੜਾ ਅਜੇ ਤੱਕ ਨਹੀਂ ਵੜਿਆ। ਗੁਰੂ ਕੋਈ ਆ ਗਿਆ, ਵੜਿਆ ਹੀ ਨਹੀਂ। ਕੋਈ ਡਾਕਟਰ ਨਹੀਂ ਹੈਗਾ ਇੱਥੋਂ ਦਾ, ਕਾਨੂੰਨੀ ਕਾਰਵਾਈ ਕੋਈ ਨਹੀਂ ਹੈਗੀ।
ਨਿਹੰਗਾਂ ਵੱਲੋਂ ਜਿਹੜਾ ਹਮਲਾ ਕੀਤਾ ਗਿਆ ਬੰਦੇ ਦੇ ਉੱਪਰ, ਕੀ ਮਾਮਲਾ ਸਾਰਾ?
ਇਹ ਸਰ ਮਾਮਲਾ ਹੈ ਕਿ ਗੂਗਲ ਪੇ ਦੇ ਕੋਈ ਪੈਸੇ ਕੋਈ ਇਹਨਾਂ ਦਾ ਝਗੜਾ ਜੀ ਇਹਨਾਂ ਦਾ। ਇਹਨਾਂ ਦੇ ਘਰ ਆਏ ਸੀ ਨਿਹੰਗ।
ਕੌਣ ਆਇਆ ਘਰ ਇਹਨਾਂ ਦੇ ਸਰ?
ਨਿਹੰਗ ਪਰਮਿੰਦਰ ਸਿੰਘ ਜੀ ਇੱਕ ਜੀ, ਇੱਕ ਨਿਸ਼ਾਨ ਸਿੰਘ ਜੀ।
ਹਾਂਜੀ।
ਹਾਂਜੀ, ਉਹ ਮੁੜ ਕੇ ਇਹਨਾਂ ਤੋਂ ਤਕਰਾਰ ਹੋ ਗਿਆ ਉੱਥੇ ਜੀ। ਉੱਥੇ ਇਹਨਾਂ ਨੇ ਕਿਰਪਾਨ ਨਾਲ ਗੁੱਟ ਵੱਢਤਾ ਜੀ। ਇਹਦੇ ਬਾਅਦ ਚ ਇਹਨਾਂ ਨੇ ਹਸਪਤਾਲ ਲੈ ਆਂਦਾ ਜੀ ਇਹਨੂੰ। ਹਾਂਜੀ, ਬਾਅਦ ਬਾਅਦ ਹੋਇਆ ਜੀ।
ਹਾਂਜੀ।
ਹਾਂਜੀ।
ਹਸਪਤਾਲ ਲਿਆ ਕੇ ਕੀ ਗੱਲ?
ਹਸਪਤਾਲ ਜੀ।
ਹਸਪਤਾਲ ਕੀ ਗੱਲਬਾਤ ਹੋਈ?
ਹਸਪਤਾਲ।
ਕੀ ਨਾਂ ਹੈ?
ਮੇਰਾ ਨਾਮ ਅਮਨਪੁਰੀ ਹੈ ਜੀ ਤੇ
ਜਿਨ੍ਹਾਂ ਤੇ ਹਮਲਾ ਹੋਇਆ, ਇਹਨਾਂ ਦਾ ਨਾਂ ਕੀ ਹੈ?
ਇਹ ਮੇਰੇ ਚਾਚਾ ਜੀ ਹੈ ਸ਼ੰਮੀਪੁਰੀ। ਸੱਤ ਨਿਹੰਗ ਆਏ ਆ ਵੀਰ ਜੀ, ਚੋਲੇ ਪਾ ਕੇ ਆਏ। ਉਹਨਾਂ ਨੂੰ ਅੰਦਰ ਘਰੇ ਬੈਠੇ ਬਿਠਾਇਆ ਸੀ ਕਿ ਬਹਿ ਕੇ ਗੱਲ ਕਰੋ, ਬਹਿ ਕੇ। ਕਿਸੇ ਨੇ ਨਹੀਂ ਮੰਨੀ। ਉਦੋਂ ਕਿਰਪਾਨਾਂ ਕੱਢ ਕੇ ਸਿੱਧਾ ਹੀ ਹਮਲਾ ਕਰਤਾ ਉਹਨਾਂ ਨੇ।
ਕੋਈ ਕਾਰਵਾਈ ਕੀਤੀ ਨਹੀਂ ਕਿਸੇ ਨੇ ਨਹੀਂ ਥਾਣੇ ਨੇ ਕਾਰਵਾਈ ਹਸਪਤਾਲ ਦਾ ਡਾਕਟਰ ਇਹਨੇ ਮਰਿਆ ਸੀ।
ਉਸ ਤੋਂ ਬਾਅਦ ਪ੍ਰਸ਼ਾਸਨ ਦਾ ਵੇਖ ਲਓ, ਜਿੰਦਾ ਬੰਦਾ ਲੈ ਕੇ ਆਏ ਆ, ਚੰਗਾ ਭਲਾ।
ਆ ਗਲੂਕੋਜ਼ ਆ ਗਿਆ ਮਰੇ ਨੂੰ।
ਇੱਥੇ ਅੱਧਾ ਘੰਟਾ ਬਲੀਡਿੰਗ ਹੁੰਦੀ ਰਹੀ, ਕਿਸੇ ਨੇ ਨਹੀਂ ਪੁੱਛਿਆ।
ਕਾਰਵਾਈ ਕਰ ਦੋ ਇਹਦਾ ਪਿਆ।
ਉਸ ਤੋਂ ਬਾਅਦ ਹੁਣ ਪੂਰੇ ਹੋ ਗਏ, ਡੈਥ ਹੋ ਗਈ, ਸਾਡਾ ਹੀ ਵਰਗਾ ਬੰਦਾ ਖਤਮ ਕਰਤਾ ਤੇ ਹੁਣ ਮਰੇ ਨੂੰ ਗਲੂਕੋਜ਼ ਲਾ ਗਏ ਜੀ। ਦੱਸੋ ਇਹੋ ਜਿਹਾ ਕੀ ਹਸਪਤਾਲ ਕੋਲੋਂ ਥੋੜਿਆ ਇਹਨੂੰ।
ਕੋਈ ਪੁਲਿਸ ਪ੍ਰਸ਼ਾਸਨ ਨੇ ਕਾਰਵਾਈ ਕੀਤੀ ਕੋਈ?
ਪੁਲਿਸ ਪ੍ਰਸ਼ਾਸਨ ਆਇਆ, ਤਰਲੇ ਚਲੋ ਆਏ, ਪਰ ਪੁਲਿਸ ਪ੍ਰਸ਼ਾਸਨ ਵੀ ਆਇਆ, ਹੁਣ ਵੀ ਹੈਗੇ ਆ, ਮਗਰ ਔਨ the spot ਸਾਨੂੰ ਇਨਸਾਫ ਚਾਹੀਦਾ। ਜੋ ਵੀ ਬਣਦੀ ਕਾਰਵਾਈ ਕਰਨੀ ਚਾਹੀਦੀ ਇਹਨਾਂ ਦੇ, ਜੋ ਵੀ ਨਿਹੰਗ ਜੋ ਵੀ ਆ। ਭਾਜੀ ਵੇਖੋ, ਸਾਡਾ ਤੇ ਫਿਰ ਹਿੰਦੂਆਂ ਦਾ ਰਹਿਣਾ ਬੇੜਾ ਗਰਕ ਇੱਥੇ ਨਾ। ਅਸੀਂ ਤੇ ਇਹੋ ਕਵਾਂਗੇ, ਉਲਟਾ ਸਾਨੂੰ ਆਂਦੇ ਆ ਅਸੀਂ ਵੱਢ ਦਾਂਗੇ, ਅਸੀਂ ਖਾਲਿਸਤਾਨੀ ਆ ਤੇ ਅਸੀਂ ਤੇ ਰਹਿ ਗਏ ਬਸ ਇਹਨਾਂ ਜੋਗੇ।
102 ਦੀ ਧਾਰਾ ਲੱਗਣੀ ਚਾਹੀਦੀ।
ਅੱਜ ਇਹਨੂੰ ਵੱਢਿਆ, ਕੱਲ ਨੂੰ ਸ਼ਹਿਰ ਚ ਗਏ ਹੋਰ ਨੂੰ ਵੱਢੂਗੇ।
ਝਗੜੇ ਦੀ ਵਜ੍ਹਾ ਕੋਈ ਪਤਾ ਨਹੀਂ?
ਝਗੜੇ ਦੀ ਵਜ੍ਹਾ ਕੋਈ ਨਹੀਂ ਆ ਕਿ ਥਰਡ ਪਾਰਟੀ ਦਾ ਝਗੜਾ ਹੋਊ, ਇਹਨਾਂ ਨਾਲ ਰੁਪਈਏ ਦਾ ਕੋਈ ਲੈਣ ਦੇਣ ਨਹੀਂ। ਇਹ ਸਿਰਫ ਖਾਊ ਯਾਰ ਆ, ਆਪਦੀਆਂ ਜੇਬਾਂ ਭਰਨ ਆਏ ਸੀ।
ਕਿੰਨੇ ਜਣੇ ਦੇ ਆ ਜਿਹੜੇ ਜ਼ਖਮੀ ਹੋਏ?
ਸੱਤ ਜਾਣੇ ਸੀ, ਨੋਵਾ ਗੱਡੀ ਤੇ ਆਏ। ਇਹ ਨਹੀਂ ਆਪਾਂ ਇਹਨਾਂ ਦੇ ਸਾਰੇ ਨਿਹੰਗ ਇੱਕੋ ਜਿਹਾ, ਬਾਕੀ ਕਈ ਹੈਗੇ ਆ ਜਿਹੜੇ ਚੰਗੇ ਭਲੇ, ਮਗਰ ਇਹ ਟੂਟੀ ਨੰਗ ਚੋਲਾ ਪਾ ਕੇ ਨਸ਼ੇ ਛੱਡ ਕੇ ਚੋਲੇ ਪਾਲੇ ਆ, ਪੀਂਦੇ ਸਮੈਕਾਂ ਆ ਤੇ ਚੋਲੇ ਦੇ ਅੰਦਰ ਸਭ ਕੁਝ ਕਰੀ ਜਾਂਦੇ, ਤੇ ਇਹੋ ਜਿਹਿਆਂ ਨੂੰ ਕੀ ਕਰਨਾ।
ਨਹੀਂ ਨਹੀਂ, ਜਿਹੜੇ ਜ਼ਖਮੀ ਜਿਹੜੇ ਜਿਹੜੇ ਜ਼ਖਮੀ ਆ ਜਿਹੜੇ ਜ਼ਖਮੀ ਹੋਏ ਆ, ਕਿੰਨੇ ਜਣੇ ਟੋਟਲ?
ਤਿੰਨ ਜਾਣੇ।
ਤਿੰਨ ਕਿਹੜੇ, ਕੀ ਨਾਂ ਉਹਨਾਂ ਦਾ?
ਇਹ ਸ਼ੰਮੀਪੁਰੀ ਜੀ ਜਿਹਨਾਂ ਦੀ ਡੈਥ ਹੋ ਗਈ ਆ, ਇੱਕ ਮੈਂ ਅਮਨਪੁਰੀ ਜਿਹੜਾ ਜ਼ਖਮੀ ਆ, ਇੱਕ ਕਰਨਪੁਰੀ ਮੇਰਾ ਭਤੀਜਾ, ਚਾਚੇ ਦਾ ਮੁੰਡਾ, ਪੱਟੀ ਦੇ ਹੀ ਆ।
ਉਹ ਵੀ ਜ਼ਖਮੀ ਸਾਰਾ ਵੱਢਿਆ ਹੋਈ। ਸਾਰੇ ਪੱਟੀ ਦੇ ਹੀ ਆ?
ਬਾਕੀ ਵੀਡੀਓਗ੍ਰਾਫੀ ਹੋਈ, ਸਾਡੇ ਘਰ ਲਾਗੇ ਜਾ ਕੇ ਵੇਖ ਲਓ, ਖੂਨ ਹੀ ਖੂਨ ਹੋਇਆ ਪਿਆ।
ਦੁਕਾਨ ਜਾਣ ਕੇ ਗਲ ਪਏ ਆ ਕਿ ਘਰੇ ਜਾਣ ਕੇ?
ਡਕਾ ਘਰ ਘਰ ਆ ਕੇ ਪਏ, ਲੁੱਟਣ ਹੀ ਪਏ ਆ ਕਿ ਗੱਲ ਕਾਹਦਾ ਪਏ ਆ।
ਕੀ ਮੰਗ ਕਰੋਗੇ ਹੁਣ?
ਅਸੀਂ ਇਨਸਾਫ ਦੀ ਮੰਗ ਕਰਦੇ ਆ ਕਿ ਸਾਨੂੰ ਇਨਸਾਫ ਦਿੱਤਾ ਜਾਵੇ, 7 ਦੇ 7 ਜਾਣਿਆਂ ਤੇ ਉਹਨਾਂ ਦੇ 302 ਦਾ ਪਰਚਾ ਕੀਤਾ ਜਾਵੇ।
ਅਸੀਂ ਯਾਰ ਕਰਨੇ ਜੀ, ਇਹ ਬਿਆਨ ਨਹੀਂ ਲਿਖਾਉਣ ਦੇ ਜੀ ਸਾਨੂੰ।
ਹਾਂਜੀ।
ਬਿਆਨ ਨਹੀਂ ਲਿਖਾਉਣ ਦੇ ਜੀ।
ਅੱਛਾ।
ਆਂਦੇ ਵਕੀਲ ਸੱਦਣਾ, ਫਿਰ ਬਿਆਨ ਲਿਖਾਉਣਾ ਜੀ।
ਇਹ ਕੀ ਘਟਨਾ ਹੋਈ ਕੀ ਹੈ?
ਘਟਨਾ ਇਹ ਨਿਹੰਗ ਆਏ ਸੀ ਜੀ, ਇਹਨਾਂ ਦਾ ਕੋਈ ਪੈਸਿਆਂ ਦਾ ਹੈਗਾ ਸੀ ਡਿਸਪਿਊਟ ਜੀ।
ਹਾਂ ਹਾਂ।
ਸਰ, ਪਤਾ ਲੱਗਾ ਕੌਣ ਨਿਹੰਗ ਹੈ, ਉਹਨਾਂ ਕਿੱਥੋਂ ਦੇ ਰਹਿਣ ਵਾਲੇ ਆ?
ਇੱਕ ਨਿਹੰਗ ਹੈਗਾ ਜੀ, ਕੀ ਨਾਂ ਦਾ ਓਏ?
ਉਸ ਤੋਂ ਬਾਅਦ ਹੋ ਸਕਦਾ ਬਣ ਜਾਂਦਾ, ਇੱਥੇ ਸਟਾਫ ਹੁੰਦਾ, ਇੱਥੇ ਅੱਧਾ ਘੰਟਾ ਵਿਚਾਰਾ ਬਾਹਰ ਵੇਖਦਾ ਰਿਹਾ, ਉਹ ਲੋਕਾਂ ਨੇ ਪੁੱਛਿਆ ਨਹੀਂ ਤੇ ਹੁਣ ਡੈੱਡ ਬੋਡੀ ਨੂੰ ਕਿੰਨੀ ਕੋਈ ਲਾ ਕੇ ਆ
ਪਰਮਿੰਦਰ ਸਿੰਘ ਸਾਨੂੰ ਲਖਵਿੰਦਰ ਸਿੰਘ।
ਹਾਂਜੀ।
ਪਰਮਿੰਦਰ ਸਿੰਘ ਸਾਨੂੰ ਲਖਵਿੰਦਰ ਸਿੰਘ ਵਾਸੀ ਬਲਟੋਆ ਤੇ ਇੱਕ ਹੈਗਾ ਨਿਸ਼ਾਨ ਸਿੰਘ।
ਪਰਵਿੰਦਰ
ਇਹ ਹਾਲ ਉੱਥੇ ਗੋਇੰਦਵਾਲ ਸਾਹਿਬ ਰਹਿੰਦੇ ਡੇਰੇ ਤੇ ਹੀ, ਜੇਲ੍ਹ ਦੇ ਪਿੱਛੇ ਲਾਗੇ ਡੇਰਾ ਉਹਨਾਂ ਦਾ ਜੀ। ਹਾਂਜੀ।
ਹੁਣ ਕੀ ਕਾਰਵਾਈ ਕੀਤੀ ਜਾ ਰਹੀ ਤੁਹਾਡੇ ਤੋਂ ਬਿਆਨਾਂ ਤੋਂ ਬਾਅਦ ਕੀ ਅਮਲ ਚ ਲਿਆਂਦੀ
ਇਹਨਾਂ ਨੂੰ ਗ੍ਰਿਫਤਾਰ ਕਰਿਆ ਜਾਊਗਾ ਸਾਰਿਆਂ ਨੂੰ।
ਝਗੜੇ ਦਾ ਕਾਰਨ ਕੀ ਹੈ ਜੀ?
ਤੁਹਾਡੇ ਕਾਰਨ ਇਹ ਗੂਗਲ ਪੇ ਇਹਨਾਂ ਨੇ ਪੈਸੇ ਕਿਸੇ ਥਰਡ ਪਰਸਨ ਨੇ ਪਾਏ ਸੀ। ਉਹਦੇ ਉਹ ਵਾਸਤੇ ਇਹਨਾਂ ਤੋਂ ਪੈਸੇ ਮੰਗਦੇ ਸੀ ਵੀ ਸਾਨੂੰ 1,75,000 ਦਿਓ।
ਕਿੰਨੇ ਪੈਸੇ ਕਿੰਨੇ ਸੀ?
1,75,000।
ਉਹਦੇ ਸਬੰਧ ਘਰੇ ਆਣ ਕੇ ਗੱਲ ਪਏ ਗਏ?
ਘਰੇ ਆ, ਘਰੇ ਘਰੇ।
ਕਿੰਨੇ ਜਣੇ ਆਏ, ਕਿੰਨੇ ਜਣੇ ਨੂੰ ਜਿਹੜੇ ਸੱਟਾਂ ਲੱਗੀਆਂ?
ਛੇ ਸੱਤ ਜਾਣੇ ਦੱਸਦੇ ਜੀ ਇਹ।
ਨਹੀਂ ਨਹੀਂ, ਜਿਹੜੇ ਜ਼ਖਮੀ ਹੋਏ ਕਿੰਨੇ ਜਣੇ ਆ?
ਤਿੰਨ ਜਣੇ ਜੀ।
ਇੱਕ ਜਣੇ ਦੀ ਮੌਤ ਹੋ ਗਈ ਆ।
ਇੱਕ ਦੀ ਡੈਥ ਹੋ ਗਈ ਹੈ ਤੇ ਇੱਕ
ਜਿਹਦੀ ਮੌਤ ਹੋਈ ਉਹਦਾ ਨਾਂ ਕੀ ਹੈ?
ਉਹਦਾ ਨਾਂ ਸ਼ਮੀ।
ਅਗਲੀ ਕਾਰਵਾਈ ਕੀ ਅਮਲ 'ਚ ਲਿਆਂਦੀ ਜਾ ਰਹੀ ਹੈ?
ਸ਼ਮੀਪੁਰੀ। ਹੁਣ ਇਹ ਬਸ ਕਾਰਵਾਈ ਕਰਨਾ ਹੀ ਬਸ।
ਇਹ ਗੱਲ ਹੋਰ ਆ, ਸਾਨੂੰ ਇਹ ਨਹੀਂ ਡਰ।
ਪਰਚਾ ਦੇਣੇ।